ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਕਣਕ ਹੈਗੀ ਹੈ HD 3386, ਜਿਹੜੀ ਇਸੇ ਸਾਲ ਇਹ ਦਿੱਲੀ ਯੂਨੀਵਰਸਿਟੀ ਨੇ, IIAR ਨੇ ਰਿਲੀਜ਼ ਕਰੀ ਹੈ ਤੇ ਵਧੇਰੇ ਝਾੜ ਦੇਣ ਦੀ ਇਹਦੇ 'ਚ ਸਮਰੱਥਾ ਹੈਗੀ ਹੈ। ਇਹਦਾ ਜਿਹੜਾ 5 ਕਿਲੋ ਬੀਜ ਆ, ਉਹ ਸਾਨੂੰ ਮਿਲਿਆ ਸੀ ਇਸ ਸਾਲ। ਇਹ ਅਸੀਂ ਬੈੱਡਾਂ ਦੇ ਉੱਤੇ ਬਿਜਾਈ ਕਰੀ ਹੈ ਤੇ 25 ਦਸੰਬਰ ਤੋਂ ਲੈ ਕੇ 25 ਜਨਵਰੀ ਤੱਕ ਬੜੀ ਧੁੰਦ ਪਈ ਹੈ, ਸੂਰਜ ਨਹੀਂ ਨਿਕਲਿਆ, ਉਹਦੇ ਕਰਕੇ ਅਸੀਂ ਸਪਰੇਅ ਨਹੀਂ ਕਰ ਸਕੇ। ਤੇ ਅੱਜ ਇਹ ਸਾਡੇ ਬੰਦੇ ਨੇ ਜਿਹੜੇ ਇਹਦੀ ਗਡਾਈ ਕਰ ਰਹੇ ਨੇ। ਤੇ ਪੰਜਾਬ ਦੇ ਵਿੱਚ ਕੋਈ ਸਮਾਂ ਸੀ, ਭਾਰਤ ਦੇ ਵਿੱਚ ਸਾਰੇ ਕਿਸਾਨ ਨੇ ਜਿਹੜੇ ਗਡਾਈ ਕਰਦੇ ਹੁੰਦੇ ਸੀਗੇ, ਜਦੋਂ ਦਵਾਈਆਂ ਨਹੀਂ ਹੁੰਦੀਆਂ ਸੀਗੀਆਂ। ਤੇ ਇਹ ਜਿਹੜੀ ਲੇਬਰ ਨਾਲ ਅਸੀਂ ਗਡਾਈ ਕਰਦੇ ਹਾਂ, ਇਹ ਬਹੁਤ ਮਹਿੰਗੀ ਪੈਂਦੀ ਹੈ ਤੇ ਜਿਹੜੀ ਅਸੀਂ ਮਤਲਬ ਸਪਰੇਅ ਕਰਦੇ ਹਾਂ, ਉਹ ਬਹੁਤ ਸਸਤੀ ਪੈਂਦੀ ਹੈ। ਇਹ ਅਸੀਂ ਇੱਧਰ ਗਡਾਈ ਕਰੀ ਹੈ ਪਹਿਲਾਂ, ਇਹ ਦੇਖੋ ਬੜੀ ਸਾਫ਼ ਸੁਥਰੀ ਹੋ ਗਈ ਕਣਕ ਇਹ। ਤੇ ਇਹ ਜੇ ਅਸੀਂ ਹੁਣ ਸਾਡੀ ਮਜਬੂਰੀ ਹੈ ਇਹਨੂੰ ਗਡਾਈ ਕਰਨ ਦੀ ਹੈ, ਨਵਾਂ ਬੀਜ ਹੈ ਤੇ ਕੁਝ ਕਾਰਨਾਂ ਕਰਕੇ ਜਿਹੜਾ ਹੈਗਾ ਨਹੀਂ ਪਹਿਲਾਂ ਸਪਰੇਅ ਕਰ ਸਕੇ, ਤੇ ਇਸ ਕਰਕੇ ਜੀ ਅਸੀਂ ਹੁਣ ਗਡਾਈ ਕਰ ਰਹੇ ਹਾਂ। ਤੇ ਗਡਾਈ ਕਰਨ ਨਾਲ ਜਿਹੜਾ ਹੈਗਾ ਨਦੀਨ ਨੇ ਜਿਹੜੇ ਉਹ ਫਸਲ ਦਾ ਬਹੁਤ ਨੁਕਸਾਨ ਕਰਦੇ ਨੇ, ਬੜਾ ਵੱਡਾ, ਤੇ ਇਸ ਕਰਕੇ ਜੀ ਅਸੀਂ ਗਡਾਈ ਕਰ ਰਹੇ ਹਾਂ।